ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਮੂਲੀਆਂ ਵਾਲੇ ਪਰੌਂਠੇ, ਉਹ ਵੀ ਮੱਕੀ ਦੇ ਆਟੇ ਦੇ, ਠੀਕ ਹੈ ਜੀ। ਵੈਸੇ ਕਣਕ ਦੇ ਆਟੇ ਦੇ ਤਾਂ ਆਪਾਂ ਬਣਾਉਂਦੇ ਹੀ ਹੁੰਦੇ ਆ। ਅੱਜ ਤੁਹਾਨੂੰ ਆਪਾਂ ਦੱਸਣ ਲੱਗੇ ਆ ਵੀ ਮੱਕੀ ਦੇ ਆਟੇ ਦੇ ਪਰੌਂਠੇ ਕਿਵੇਂ ਬਣਦੇ ਨੇ, ਜਿਹੜੇ ਕਿ ਟੁੱਟਦੇ ਵੀ ਹੈ ਨਹੀਂ, ਮੂਲੀਆਂ ਵੀ ਨਹੀਂ ਨਿਕਲਦੀਆਂ ਵਿੱਚੋਂ। ਤੇ ਮੈਂ ਤੁਹਾਨੂੰ ਸਾਰਾ ਦਿਖਾਉਣ ਲੱਗੀ ਹਾਂ ਜੁਗਾੜਮੈਂਟ ਇਹਦਾ ਵੀ ਆਪਾਂ ਕੀ ਕੀਤਾ ਹੈਗਾ, ਤੇ ਐਡੇ ਵਧੀਆ ਬਣਦੇ ਆ ਕਰਾਰੇ ਕਰਾਰੇ। ਤੇ ਭਾਈ ਕੁੜੀਓ, ਤੁਸੀਂ ਵੀ ਬਣਾ ਲਿਓ ਇਸ ਤਰ੍ਹਾਂ। ਮੈਂ ਤਾਂ ਕੀ ਕੀਤਾ, ਦੋ ਛਿੱਲੀਆਂ ਮੂਲੀਆਂ ਪਈਆਂ ਸੀ ਮੇਰੇ ਕੋਲੇ ਵੱਡੀਆਂ ਵੱਡੀਆਂ ਦੋ, ਤੇ ਆਪਾਂ ਕਰ ਲਈ ਤਿਆਰੀ ਮੂਲੀਆਂ ਵਾਲੇ ਪਰੌਂਠੇ ਬਣਾਉਣ ਦੀ। ਮੈਂ ਅੱਜ ਸੋਚਿਆ, ਮੈਂ ਕਿਹਾ ਠੰਡਾ ਜਿਹਾ ਮੌਸਮ ਹੈ ਤੇ ਅੱਜ ਚੱਲਣ ਦਿਓ ਮੱਕੀ ਦੀਆਂ, ਨਾਲੇ ਤਾਂ ਮੱਕੀ ਦਾ ਆਟਾ ਹੋ ਜਾਊਗਾ, ਸਵਾਦ ਬਣਨਗੇ, ਨਾਲੇ ਇਹਦੇ ਨਾਲ ਕੀ ਕਹਿੰਦੇ ਹੁੰਦੇ ਨੇ ਉਹ ਸਰਕ ਸਰਕ ਜੀ ਕਰਦੇ, ਉਹਨਾਂ ਨੂੰ ਕੀ ਕਹਿੰਦੇ ਹੁੰਦੇ, ਉਵੇਂ ਬਣਨਗੇ, ਹਨਾ। ਆਹ ਮੈਂ ਮੂਲੀਆਂ ਲੈ ਕੇ ਤੇ ਕੱਦੂਕਸ ਕਰਨ ਤੇ ਤਾਂ ਲੱਗਦਾ ਟਾਈਮ, ਤੇ ਮੈਂ ਕਿਹਾ ਕਿੱਧਰ ਲਮਕੀ ਰਹੂੰਗੀ, ਮੈਂ ਤਾਂ ਕੱਦੂਕਸ ਵੀ ਰੱਖ ਲਿਆ ਸੀ ਕੋਲੇ। ਤੇ ਮੈਂ ਇਹਦੇ ਵਿੱਚ ਕੱਟ ਕੇ ਤੇ ਆਹ ਇਹਦੇ ਵਿੱਚ ਚੋਪਰ ਜਿਹੇ ਦੇ ਵਿੱਚ ਪਾ ਲਿਆ ਤੇ ਵਿੱਚ ਪਾਤੀਆਂ ਹਰੀਆਂ ਮਿਰਚਾਂ। ਸਮਾਨ ਸਾਰਾ ਹੀ ਇਕੱਠਾ ਕਰ ਲੈਣਾ, ਜੁਗਾੜਮੈਂਟ ਆਪਾਂ ਸਾਰਾ ਹੀ ਕਰ ਲੈਣਾ, ਜਿਹੜਾ ਜਿਹੜਾ ਸਮਾਨ ਆਵੇ ਉਹ ਪਰੌਂਠਿਆਂ ਦੇ ਵਿੱਚ ਪਾ ਲਓ, ਠੀਕ ਹੈ ਜੀ। ਮੂਲੀਆਂ ਨਹੀਂ ਨਿਕਲਣਗੀਆਂ, ਨਹੀਂ ਕਹਿ ਦਿੰਦੇ ਆ ਨਾ ਵੀ ਇਹ ਪਾਣੀ ਛੱਡ ਜਾਂਦੀਆਂ ਮੂਲੀਆਂ ਤੇ ਇਹ ਨਿਕਲਣ ਲੱਗ ਜਾਂਦੀਆਂ ਆਟੇ ਦੇ ਵਿੱਚੋਂ, ਤੇ ਦੇਖੀ ਨਾ ਪੇੜੇ ਦੇ ਵਿੱਚੋਂ ਨਿਕਲਣ ਲੱਗ ਜਾਂਦੀਆਂ। ਪਰ ਇਹ ਮੈਂ ਤੁਹਾਨੂੰ ਜਿਹੜਾ ਤਰੀਕਾ ਅੱਜ ਦੱਸਣ ਲੱਗੀ ਹਾਂ, ਤੁਸੀਂ ਉਸ ਤਰੀਕੇ ਨਾਲ ਬਣਾਇਓ। ਆਹ ਲਓ ਜੀ, ਆਪਾਂ ਲੈ ਲਏ ਦੋ ਪਿਆਜ਼, ਪਿਆਜ਼ ਵੀ ਵਿੱਚੇ ਬਣਾ ਲੈਣੇ ਆ, ਪਿਆਜ਼ਾਂ ਵਾਲੇ ਪਰੌਂਠੇ ਵੀ ਬਣ ਜਾਣੇ ਆ ਜੀ। ਮੈਂ ਕਹਿੰਦੀ ਹਾਂ ਇਹ ਮੂਲੀਆਂ ਵਾਲੇ ਵੀ ਬਣ ਜਾਣੇ ਆ ਤੇ ਹਰੀਆਂ ਮਿਰਚਾਂ ਵਾਲੇ ਵੀ ਬਣ ਜਾਣੇ ਆ। ਯੋਗਦਾਨ ਸਾਰਿਆਂ ਦਾ ਹੀ ਹੈ, ਪਰ ਨਾਂ ਇਕੱਲੀਆਂ ਮੂਲੀਆਂ ਦਾ ਚੱਲ ਗਿਆ ਵੀ ਇਹ ਮੂਲੀਆਂ ਵਾਲੇ ਪਰੌਂਠੇ ਨੇ, ਹਨਾ। ਮੂਲੀ ਦੇ ਪਰੌਂਠੇ, ਮੂਲੀਆਂ ਵਾਲੇ ਨਹੀਂ, ਮੂਲੀ ਦੇ ਪਰੌਂਠੇ। ਕਈ ਵਾਰੀ ਆਪਾਂ ਵੀ ਬੋਲਣ ਦੇ ਵਿੱਚ ਉਹ ਕਰ ਦਿੰਦੇ ਆ, ਹਨਾ। ਚਲੋ ਕੋਈ ਨਹੀਂ। ਆਹ ਦੇਖੋ ਜੀ ਤੁਸੀਂ, ਆਹ ਆਪਾਂ ਰੱਖਤਾ ਇਕੱਠਾ ਕਰਕੇ ਸਮਾਨ ਜਿਹਾ, ਜਿਹੜਾ ਆਪਣੇ ਕਟਰ ਕੁੱਟਰ ਜੇ ਹੈਗੇ, ਮੂਲੀਆਂ ਮਾਲੀਆਂ ਛਿੱਲੀਆਂ ਸੀ, ਤੇ ਇਹਨੂੰ ਚੱਕੋ ਜੀ, ਆਪਾਂ ਦਿੱਤਾ ਸਾਂਭ। ਤੇ ਆਹ ਸਮਾਨ ਇਕੱਠਾ ਕਰ ਲਿਆ ਤੇ ਆਪਾਂ ਇਹਨੂੰ ਰਗੜ ਲੈਣਾ। ਹੁਣ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਰਗੜ ਕੇ ਪੀਸ ਕੇ ਇਹਨੂੰ ਇਸ ਤਰ੍ਹਾਂ ਕਰ ਲਿਆ ਤਿਆਰ। ਥੋੜ੍ਹਾ ਜਿਹਾ ਪਾਇਆ ਵਿੱਚ ਕਣਕ ਦਾ ਆਟਾ, ਤੇ ਬਾਕੀ ਆਪਾਂ ਮੱਕੀ ਦਾ ਆਟਾ ਤੁਹਾਨੂੰ ਪਤਾ ਮੈਂ ਪੰਜਾਬ ਗਈ ਉਦੋਂ ਲੈ ਕੇ ਆਈ ਸੀਗੀ, ਤੇ ਆਹ ਵੱਧ ਗਿਆ ਸੀ ਕੁਛ ਤਾਂ ਦੂਜੇ ਸਟੀਲ ਦੀ ਟੈਂਕੀ 'ਚ ਪਾਤਾ, ਤੇ ਕੁਛ ਆ ਵੱਧ ਗਿਆ, ਮੈਂ ਕਿਹਾ ਇਹਨੂੰ ਡੱਬੇ 'ਚ ਰੱਖ ਲਓ। ਛਾਣ ਕੇ ਮੇਰਾ ਰੱਖਿਆ ਹੋਇਆ, ਛਾਣ ਕੇ ਰੱਖਦੀ ਹੁੰਦੀ ਹਾਂ ਮੈਂ ਆਟਾ, ਜਦੋਂ ਵੀ ਲਿਆਵਾਂ ਆਪਦਾ ਛਾਣ ਲੈਂਦੀ ਹਾਂ ਪਹਿਲਾਂ। ਆਹ ਲਓ ਜੀ, ਉੱਧਰੋਂ ਆਉਣ ਲੱਗੇ ਨੇ ਕਾਕੂ ਭੈਣ ਜੀ ਤੇ ਹਰਦੀਪ, ਆਪਣਾ ਜਮਾਈ ਰਾਜਾ ਤੇ ਆਪਣੀ ਬੇਟੀ, ਤੇ ਮੈਂ ਕਿਹਾ ਚਲੋ ਹੁਣ ਆਪਾਂ ਸਾਰਾ ਕੁਝ ਇਕੱਠਾ ਕਰਕੇ ਜੁਗਾੜਮੈਂਟ। ਆਹ ਲਓ ਜੀ, ਇਹਦੇ ਵਿੱਚ ਪਾ ਲਈਆਂ ਆਪਾਂ ਮੂਲੀਆਂ ਤੇ ਪਿਆਜ਼ ਤੇ ਹਰੀਆਂ ਮਿਰਚਾਂ, ਠੀਕ ਹੈ ਜੀ। ਇਹਦੇ ਵਿੱਚ ਪਾ ਕੇ ਲਟਰ ਪਟਰ ਜਿਹਾ ਖਾਸਾ ਕੁਛ ਪਾ ਕੇ ਤੇ ਮੈਂ ਇਹਨੂੰ ਉਹ ਗ੍ਰਾਈਂਡ ਕਰ ਲਿਆ ਸੀਗਾ, ਚੌਪ ਜਿਹਾ ਕਰ ਲਿਆ। ਤੇ ਆਹ ਮੈਂ ਘਰੇ ਤਿਆਰ ਕੀਤਾ ਜੀ ਪਰੌਂਠਿਆਂ ਵਾਲਾ ਮਸਾਲਾ। ਇਹ ਮੈਂ ਮਸਾਲੇ ਮਸੂਲਿਆਂ ਦਾ ਮੈਨੂੰ ਬੜਾ ਸ਼ੌਂਕ ਹੈਗਾ, ਤੁਹਾਨੂੰ ਵੀ ਪਤਾ ਮੈਂ ਵੀਡੀਓ ਪਾਉਂਦੀ ਰਹਿੰਦੀ ਹਾਂ, ਹਨਾ। ਆਹ ਮੈਂ ਤਿਆਰ ਕੀਤਾ ਜੀ ਪਰੌਂਠਿਆਂ ਵਾਲਾ ਮਸਾਲਾ, ਤੇ ਥੋੜ੍ਹਾ ਜਿਹਾ ਮੈਂ ਚਮਚਾ ਕੁ ਇਹਦਾ ਪਰੌਂਠਿਆਂ ਵਾਲੇ ਮਸਾਲੇ ਦਾ ਪਾ ਦੂੰਗੀ ਵਿੱਚ ਇਹਦੇ, ਠੀਕ ਹੈ ਜੀ। ਆਹ ਦੇਖੋ ਤੁਸੀਂ, ਹੁਣ ਆਪਾਂ ਕੀ ਕਰਨਾ ਜੀ, ਜਿਹੜਾ ਕੰਮ ਰਹਿ ਗਿਆ ਆਪਣਾ, ਜਿਹੜਾ ਮੇਨ ਕੰਮ ਹੈ ਜੀ ਨਮਕ।
ਨਮਕ ਬਿਨਾਂ ਪਾਰ ਨਹੀਂ ਪੈਂਦੀ, ਕੁਛ ਵੀ ਖਾ ਲਓ ਤੁਸੀਂ, ਮਿੱਠਾ ਜਿੰਨਾ ਮਰਜ਼ੀ ਖਾ ਲਓ, ਜਿੰਨਾ ਚਿਰ ਨਮਕੀਨ ਚੀਜ਼ ਨਾ ਖਾਈਏ ਨਾ, ਓਨਾ ਚਿਰ ਮੈਂ ਕਹਿੰਦੀ ਹਾਂ ਨਮਕ ਤਾਂ ਇੰਨਾ ਫੁੱਲਿਆ ਰਹਿੰਦਾ ਨਾ, ਕਹਿੰਦਾ ਵੀ ਮੇਰੇ ਬਿਨਾਂ ਸਰਦਾ ਨਹੀਂ ਕਿਸੇ ਦਾ, ਤੇ ਵਾਕਿਆ 'ਚ ਹੀ ਆਪਣਾ ਨਹੀਂ ਸਰਦਾ ਇਹਦੇ ਬਿਨਾਂ, ਹਨਾ। ਨਮਕ ਪਾ ਲਿਆ ਤੇ ਹਲਦੀ ਪਾ ਲਈ ਜੀ ਵਿੱਚ, ਤੇ ਥੋੜ੍ਹੀਆਂ ਜਿਹੀਆਂ ਆਪਾਂ ਪਾ ਲਾਂਗੇ ਇਹਦੇ ਵਿੱਚ ਲਾਲ ਮਿਰਚਾਂ। ਥੋੜ੍ਹੀਆਂ ਜਿਹੀਆਂ ਪਾਉਣੀਆਂ, ਜ਼ਿਆਦਾ ਨਹੀਂ, ਕਿਉਂਕਿ ਹਰੀਆਂ ਮਿਰਚਾਂ ਭੈਂਜੀਆਂ ਗਈਆਂ ਨੇ ਵਿੱਚ ਅੰਦਰ ਇਹਦੇ, ਤੇ ਆਪਾਂ ਲਾਲ ਮਿਰਚਾਂ ਥੋੜ੍ਹੀਆਂ ਹੀ ਪਾਉਣੀਆਂ ਨੇ। ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਕੇ ਤੇ ਆਪਾਂ ਇਹਨੂੰ ਰਲਾ ਲੈਣਾ ਜੀ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਮਿਕਸ ਕਰ ਲਓ। ਆਹ ਦੇਖੋ, ਇਹਦਾ ਪਾਣੀ ਹੁਣ ਕੀ ਹੈ ਨਾ, ਮੂਲੀਆਂ ਦਾ ਇਹਨੇ ਮਤਲਬ ਸੋਕ ਲੈਣਾ। ਜੇ ਤੁਸੀਂ ਇਕੱਲੀ ਕਣਕ ਦੇ ਆਟੇ ਦੇ ਵੀ ਬਣਾਓਗੇ ਤਾਂ ਵੀ ਇਸ ਤਰ੍ਹਾਂ ਬਣਾਇਆ ਕਰੋ, ਟੇਸਟੀ ਬਹੁਤ ਬਣਦੇ ਨੇ ਇਹ, ਇਹਨਾਂ ਦਾ ਅਲੱਗ ਹੀ ਸਵਾਦ ਹੋਊਗਾ, ਕਿਉਂਕਿ ਮੱਕੀ ਦੇ ਆ ਨਾ, ਮੱਕੀ ਦਾ ਕਰਕੇ ਹੋਰ ਵੀ ਜ਼ਿਆਦਾ ਵਧੀਆ ਟੇਸਟ ਬਣਦਾ ਇਹਨਾਂ ਦਾ। ਥੋੜ੍ਹਾ ਜਿਹਾ ਪਾਣੀ ਲੈ ਲਓ ਤੇ ਇਹਨੂੰ ਆਟੇ ਨੂੰ ਲਓ ਗੁੰਨ ਤੁਸੀਂ। ਪਾਣੀ ਥੋੜ੍ਹਾ ਜਿਹਾ ਗਰਮ ਲੈਣਾ ਆਪਾਂ, ਠੰਡਾ ਪਾਣੀ ਨਹੀਂ ਲੈਣਾ ਹੈਗਾ। ਠੰਡੇ ਪਾਣੀ ਨਾਲ ਮੱਕੀ ਦਾ ਆਟਾ ਸੋਹਣਾ ਨਹੀਂ ਬਣਦਾ ਹੈਗਾ। ਜਿਹੜੀ ਨਿਰੀ ਮੱਕੀ ਦੇ ਆਪਾਂ ਰੋਟੀ ਬਣਾਉਂਦੇ ਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਬਣਾਉਣੇ, ਉਹ ਤਾਂ ਬਾਹਲੇ ਗਰਮ ਪਾਣੀ ਨਾਲ ਗੁੱਝਦਾ ਆਟਾ। ਠੀਕ ਹੈ ਜੀ, ਆਹ ਦੇਖੋ ਤੁਸੀਂ, ਹੁਣ ਆਪਾਂ ਇਹ ਆਟਾ ਮਲਣਾ ਕਰਤਾ ਤਿਆਰ। ਆਹ ਲਓ ਜੀ, ਆਪਾਂ ਹੁਣ ਇਹਦੀ ਕਰਤੀ, ਖਿੱਚਤੀ ਤਿਆਰੀ ਪੂਰੀ ਦੀ ਪੂਰੀ। ਆਪਾਂ ਗੁੰਨ ਕੇ ਇਹਨੂੰ ਰੱਖ ਲੈਣਾ। ਮੈਂ ਕਹਿੰਦੀ ਹਾਂ ਪਰੌਂਠੇ ਵੀ ਬਣਾ ਕੇ ਰੱਖ ਲੈਣੇ, ਆ ਕੇ ਖਾ ਲੈਣਗੇ ਉਹ, ਕਿਉਂਕਿ ਗਰਮ ਗਰਮ ਬਾਹਲੇ ਵੀ ਨਹੀਂ ਖਾਧੇ ਜਾਂਦੇ ਹੁੰਦੇ, ਸੂਤ ਸੂਤ ਜੇ ਹੋਣ ਕੰਮ ਹਨਾ, ਠੀਕ ਠੀਕ ਜਾ। ਆਹ ਲਓ ਜੀ, ਆਪਾਂ ਦਿੱਤਾ ਆਟਾ ਗੁੰਨ ਤੇ ਦੇਖੋ ਕਿੱਡਾ ਸੋਹਣਾ ਹਨਾ, ਵਿੱਚ ਹਲਦੀ ਪਾਈ ਹੈ ਨਾ ਮਾੜੀ ਜੀ, ਪੀਲੀ ਪੀਲੀ ਹੋ ਗਿਆ, ਫਿਰ ਇਹ ਸੋਹਣਾ ਲੱਗਦਾ ਹੁਣ ਇੰਨੇ ਨਾਲ। ਵੈਸੇ ਤਾਂ ਮੱਕੀ ਵੈਸੇ ਪੀਲੀ ਹੁੰਦੀ ਹੈ। ਲਓ ਜੀ, ਆਪਾਂ ਕਰ ਲਿਆ ਜੀ ਆਪਣਾ ਆਹ ਵਿਚਾਰਾ ਚੁੱਲ੍ਹਾ ਸਟੋਪ ਤਿਆਰ ਹਨਾ। ਹੁਣ ਤਾਂ ਕਿਹੜੇ ਸਟੋਪ, ਅੱਗੇ ਸਟੋਪ ਹੁੰਦੇ ਭਾਈ, ਸਟੋਪਾਂ ਤੇ ਬਣਾਉਂਦੀਆਂ ਹਨ ਤੇ ਮਿੱਟੀ ਦਾ ਤੇਲ ਪਾਉਂਦੇ ਵਿੱਚ ਤੇ ਜਿਉਂ ਪੰਪ ਮਾਰਨ ਲੱਗਦੀਆਂ ਉਹਨੂੰ, ਤੇ ਇੱਕ ਪੈਨ ਹੁੰਦਾ, ਕਦੇ ਉਹਦੇ ਵਿੱਚ ਪੈਨ ਮਾਰ ਤੇ ਕਦੇ ਕਿਵੇਂ ਕਰ ਉਹਨੂੰ ਵਿਚਾਰੇ ਨੂੰ ਚਲਾਉਂਦੇ ਹਨਾ। ਤੇ ਮੈਨੂੰ ਐਂ ਦੱਸੋ ਵੀ ਅੱਜ ਆਪਣਾ ਸਟੋਪ ਦਾ ਨਾਂ ਲੈ ਕੇ ਕਿਹਦੇ ਕਿਹਦੇ ਯਾਦ ਆ ਗਿਆ ਸਟੋਪ, ਤੇ ਜ਼ਰੂਰ ਦੱਸਿਓ ਬਈ, ਆਪਦਾ ਨਾਂ ਪਤਾ ਲਿਖਿਆ ਕਰੋ। ਮੈਨੂੰ ਦੱਸੋ ਵੀ ਅੱਜ ਮੇਰੇ ਪਰੌਂਠੇ ਦੇਖ ਕੇ ਕੌਣ ਕੌਣ ਪਰੌਂਠੇ ਬਣਾ ਰਹੀ ਹੈ। ਤੇ ਬੀਬੀ ਭੈਣ ਜ਼ਰੂਰ ਮੈਨੂੰ ਕਮੈਂਟ ਕਰਿਆ ਕਰੋ, ਮੇਰੇ ਵੀਰ ਵੀ ਕਰਿਆ ਕਰੋ। ਸਵਾਦ ਲੱਗਦੇ ਤਾਂ ਭਰਾਵੋ ਆ ਜਾਓ, ਕਦੇ ਖਾ ਜਿਓ ਆ ਕੇ ਭੈਣ ਦੇ ਹੱਥਾਂ ਦੇ ਪਰੌਂਠੇ ਹਨਾ। ਆ ਲਓ ਜੀ, ਹੁਣ ਆਪਾਂ ਕੀ ਕੀਤਾ, ਇਹਨੂੰ ਕੱਪੜੇ ਨੂੰ ਮੈਂ ਤਾਂ ਥੱਲੇ ਰੱਖਿਆ ਹੋਇਆ ਪੋਣੇ ਨੂੰ, ਵੀ ਫਿਰ ਇਹ ਥੱਲੇ ਨਹੀਂ ਲੱਗਦਾ ਹੈਗਾ, ਕਿਉਂਕਿ ਮੱਕੀ ਹੈ ਨਾ, ਥੋੜ੍ਹੀ ਜਿਹੀ ਮੱਕੀ ਵੱਧ ਪਾਈ ਆ ਮੈਂ, ਕਣਕ ਦਾ ਥੋੜ੍ਹਾ ਪਾਇਆ, ਤਾਂ ਫਿਰ ਇਹਦਾ ਉਹ ਨਾਲ ਚਿਪਣ ਦਾ ਡਰ ਰਹਿੰਦਾ ਤੇ ਇਸ ਨਾਲ ਚਿਪਦਾ ਨਹੀਂ ਹੁੰਦਾ। ਵੈਸੇ ਪੋਲੀਥੀਨ ਵੀ ਰੱਖ ਲੈਂਦੇ, ਪਰ ਮੈਨੂੰ ਐ ਵਧੀਆ ਲੱਗਦਾ ਹੈਗਾ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਉੱਤੇ ਪਾਲਸ ਕਰ ਦੇਣੀ ਹੈਗੀ ਹੈ ਘਿਓ ਦੀ। ਮੈਂ ਕਹਿੰਦੀ ਹਾਂ ਘਿਓ ਦੇ ਨਾਲ ਮਾਰ ਦੇਣਾ ਬੁਰਸ਼, ਪਾਲਸ ਹੀ ਹੋ ਗਈ ਭਾਈ ਇੱਕ ਤਰ੍ਹਾਂ ਦੀ ਹਨਾ, ਰੰਗ ਹੀ ਜਿਵੇਂ ਕਰਦੇ ਸੀ ਨਾ ਅੱਗੇ ਚਮਚਿਆਂ ਨਾਲ ਘਿਓ ਪਾਉਂਦੀਆਂ, ਹੁਣ ਆਹ ਬੁਰਸ਼ ਜੇ ਚੱਲ ਪਏ। ਚੱਲ ਕੋਈ ਨਹੀਂ, ਆਪਾਂ ਵੀ ਰੀਸ ਕਰ ਲਈਦੀ ਹੈ। ਤੇ ਆਪਾਂ ਬਣਾਤਾ ਜੀ ਹੁਣ ਇਹਨੂੰ ਡਾਕੀਏ ਦੇ ਲੈਟਰ ਵਰਗਾ, ਜਿਵੇਂ ਡਾਕੀਏ ਦਾ ਪੱਤਰ ਹੁੰਦਾ ਸੀ ਨਾ, ਉਹ ਚਿੱਠੀਆਂ ਹੁੰਦੀਆਂ ਸੀਗੀਆਂ, ਤੇ ਮੈਂ ਕਹਿੰਦੀ ਹਾਂ ਚਿੱਠੀ ਵਰਗਾ। ਲੈ ਦੇਖੋ, ਚੌਰਸ ਚੌਰਸ ਬਣਾਤਾ। ਤੇ ਅੱਗੇ ਉਡੀਕ ਹੁੰਦੀ ਸੀ ਸੋਹਣੇ ਸੱਜਣਾ ਦੀ ਚਿੱਠੀ ਦੀ ਹਨਾ। ਮੇਰੇ ਵਿਆਹ ਤੋਂ ਨਾ ਸਾਲ ਕੁ ਡੇਢ ਦੋ ਕੁ ਸਾਲ ਅਸੀਂ ਅੱਡੋ ਅੱਡ ਰਹੇ ਹਾਂ, ਮੈਂ ਤੇ ਡਾਕਟਰ ਸਾਹਿਬ, ਤੇ ਚਿੱਠੀਆਂ ਹੁੰਦੀਆਂ ਅੱਗੇ, ਤੇ ਭਾਈ ਚਿੱਠੀਆਂ ਜਾਂਦੀਆਂ, ਤੇ ਸਾਡੇ ਨਾ ਮੇਰੇ ਗੁਆਂਢ ਦੇ ਵਿੱਚ ਹੁੰਦਾ ਸੀਗਾ ਜਿਹੜਾ ਪੋਸਟਮੈਨ, ਤੇ ਉਹਨੂੰ ਅਸੀਂ ਅੰਕਲ ਹੀ ਕਹਿੰਦੇ ਹੁੰਦੇ ਸੀ। ਤੇ ਉਹਨੇ ਜਦੋਂ ਵੀ ਲੰਘਣਾ, ਮੈਂ ਕਹਿਣਾ, "ਅੰਕਲ, ਚਿੱਠੀ ਨਹੀਂ ਆਈ?" ਕਹਿੰਦਾ, "ਬੇਟਾ, ਆਈ ਨਹੀਂ ਹਜੇ, ਜਿੱਦੇ ਆਈ ਮੈਂ ਫੜਾ ਦੂੰ।" ਕਿਉਂਕਿ ਜਿੱਦੇ ਚਿੱਠੀ ਜਾਂਦੀ, ਤੀਜੇ ਦਿਨੋਂ ਜਾਂਦੀ ਸੀਗੀ। ਤੇ ਮੈਨੂੰ ਐਂ ਰਹਿੰਦਾ ਵੀ ਅੰਕਲ ਕਿਤੇ ਚਿੱਠੀ ਲੈ ਕੇ ਆਇਆ ਹੋਵੇ ਤੇ ਭੁੱਲ ਨਾ ਗਿਆ ਹੋਵੇ। ਤੇ ਚਿੱਠੀਆਂ ਹੁੰਦੀਆਂ ਤੇ ਆਪਾਂ ਆਹ ਵੇਖ ਲਾ, ਡਾਕੀਏ ਦੀ ਚਿੱਠੀ ਵਰਗਾ ਬਣਾ ਤਾ ਇਹਨੂੰ ਚੌਰਸ। ਮੈਂ ਕਹਿੰਦੀ ਹਾਂ ਨਾ ਟੁੱਟੇ ਨਾ ਕਰੇ ਇਹ। ਆਹ ਦੇਖੋ ਜੀ, ਚੱਕੋ ਜੀ, ਇਹਨੂੰ ਥੱਲ ਦਿਓ ਹੁਣ। ਤੇ ਹੁਣ ਮੈਂ ਕਹਿੰਦੀ ਹਾਂ ਇਹਨੂੰ ਆਪਾਂ ਪੋਚਾ ਮਾਰ ਦੇਣਾ ਹੈਗਾ ਘਿਓ ਦਾ ਵਧੀਆ। ਇਹ ਨਾ ਪਤਾ ਕੀ ਆ, ਪਰੌਂਠਾ ਤਾਂ ਫੇਰ ਹੀ ਸਵਾਦ ਲੱਗਦਾ ਤਰਦਾ ਤਰਦਾ ਘਿਓ ਹੋਵੇ ਉੱਤੇ, ਤੇ ਜੇ ਮੱਚਿਆ ਜਿਹਾ ਹੋਵੇ ਉਹ ਨਹੀਂ ਚੰਗਾ ਲੱਗਦਾ, ਹਨਾ। ਸਾਡੇ ਮਾਂ ਜੀ ਕਹਿੰਦੇ ਹੁੰਦੇ ਸੀ, "ਮੱਚੀ ਗੁੱਲੀ ਨਾ ਪਰੌਂਠਾ।" ਕਹਿ ਦਿੰਦੇ ਗੁੱਲੀਆਂ ਜਿਹੀਆਂ ਮਚਾ ਲੈਂਦੀਆਂ ਨੇ ਤੇ ਮਗਰੋਂ ਨਾਂ ਰੱਖ ਦਿੰਦੀਆਂ ਪਰੌਂਠਾ, ਹਨਾ, ਪਰੌਂਠਾ। ਤੇ ਇਹ ਭਾਈ ਬਣ ਗਿਆ, ਆਪਾਂ ਹੁਣ ਇਹਨੂੰ ਰਾੜ ਦੇਣਾ ਚੰਗਾ ਘਿਓ ਦਾ ਮਾਰ ਕੇ ਬੁਰਸ਼ ਬਰਸ਼, ਤੇ ਮੈਂ ਕਹਿੰਦੀ ਹਾਂ ਪਾਲਸ ਪੂਲਸ ਕਰਕੇ, ਤਰੋ ਤਰ ਕਰਕੇ ਇਹਨੂੰ ਤੇ ਆਪਾਂ ਲਾਹ ਲੈਣਾ ਇਹਨੂੰ, ਹਨਾ। ਇਹ ਹੋ ਗਿਆ ਜੀ ਤਿਆਰ। ਤੇ ਇੱਕ ਆਪਾਂ ਨਾਲ ਲੱਗਦੇ ਹੱਥ ਹੋਰ ਤਿਆਰ ਕਰ ਲੈਣਾ, ਦੂਜੇ ਵੀ ਬਣਾ ਲੈਣੇ ਨੇ। ਤੇ ਫਿਰ ਜੇ ਸਾਰੇ ਬਣਾਉਣ ਲੱਗ ਗਏ ਤਾਂ ਬਾਹਲੀ ਲੰਮੀ ਵੀਡੀਓ ਹੋ ਜੂਗੀ। ਆਹ ਲਓ ਜੀ, ਆਪਾਂ ਕਰ ਲਏ ਦੋ ਤਿਆਰ। ਉਹ ਬੱਚਿਆਂ ਵਾਸਤੇ ਤਾਂ ਆਇਆਂ ਵਾਸਤੇ ਬਣਾਵਾਂਗੇ, ਇੱਕ ਵਾਰੀ ਸਰਦਾਰ ਜੀ ਨੂੰ ਖਵਾ ਦਈਏ, ਹਨਾ, ਉਹਨਾਂ ਵਾਸਤੇ ਬਣਾ ਦਈਏ। ਉਹ ਹਜੇ ਜਵਾਕ ਆਏ ਨਹੀਂ ਹੈਗੇ, ਜਦੋਂ ਆਉਣਗੇ ਮੈਂ ਨਾਲ ਦੀ ਨਾਲ ਲਾਹ ਦੂੰਗੀ। ਆਹ ਲਓ ਜੀ, ਇਹ ਤਾਂ ਭਾਈ ਹੋ ਗਿਆ ਤਿਆਰ ਸਾਰਾ ਕੁਛ। ਤੇ ਲਓ ਜੀ, ਆਹ ਵੀ ਬਣ ਗਿਆ ਜੀ ਡਾਕੀਏ ਦੀ ਚਿੱਠੀ ਵਰਗਾ। ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਹਨਾ। ਨੀਲੇ ਰੰਗ ਦੇ ਹੁੰਦੇ ਅੱਗੇ ਲੈਟਰ ਹੁੰਦੇ ਸੀ ਨਾ ਜਿਹੜੇ ਨੀਲੇ ਰੰਗ ਦੇ, ਕਿਹੜੇ ਕਿਹੜਿਆਂ ਨੇ ਉਹ ਦੇਖੇ ਨੇ ਤੇ ਕਿਹਨੂੰ ਕਿਹਨੂੰ ਚਿੱਠੀਆਂ ਆਈਆਂ ਭਾਈ, ਮੇਰੇ ਵਾਂਗੂ ਕਿਹਨੂੰ ਕਿਹਨੂੰ ਉਡੀਕ ਸੀਗੀ, ਹਨਾ, ਚਿੱਠੀ ਦੀ, ਤਾਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੁਸੀਂ। ਨਾਲੇ ਤਾਂ ਆਪਾਂ ਬਣਾ ਲਏ ਮੂਲੀਆਂ ਵਾਲੇ ਪਰੌਂਠੇ ਤੇ ਨਾਲੇ ਭਾਈ ਕਰ ਲਈਆਂ ਸੋਹਣੀਆਂ ਸੋਹਣੀਆਂ ਮੇਰੇ ਭੈਣ ਭਰਾਵਾਂ ਨਾਲ ਗੱਲਾਂ। ਕਹਿਣਗੇ ਆਂਟੀ ਵੀ ਸਾਰਾ ਦਿਨ ਲੱਗੀ ਰਹਿੰਦੀ ਆ ਗੱਲਾਂ ਕਰਨ। ਮੈਂ ਜਿਹੜੀਆਂ ਤੁਹਾਡੇ ਨਾਲ ਕਰ ਲਈਆਂ, ਬਸ ਉਹੀ ਕਰ ਲਈਆਂ। ਬਾਅਦ ਵਿੱਚ ਤਾਂ ਫਿਰ ਤੁਹਾਨੂੰ ਪਤਾ ਕੰਮ 'ਚ ਹੋ ਜਾਂਦੀ ਆ ਮੈਂ, ਇਹੋ ਜਿਹੀਆਂ ਗੱਲਾਂ ਹੀ ਹੁੰਦੀਆਂ ਨੇ। ਆਹ ਲਓ ਜੀ, ਆਪਣਾ ਦੂਜਾ ਪਰੌਂਠਾ ਵੀ ਮੈਨੂੰ ਲੱਗਦਾ ਤਿਆਰ ਹੋ ਹੀ ਗਿਆ। ਚਲੋ ਜੀ, ਹੋ ਗਏ ਤਿਆਰ ਆਪਣੇ ਪਰੌਂਠੇ। ਤੇ ਹੁਣ ਸਰਦਾਰ ਜੀ ਨੂੰ ਲਿਆ ਬਹਾ ਆਪਾਂ। ਮੈਂ ਆਖਿਆ ਜੀ ਤੁਸੀਂ ਹੋ ਜਾਓ ਰੈਡੀ। ਤੇ ਆਹ ਲਓ ਜੀ, ਦਹੀਂ ਪਾਤੀ ਤੇ ਮੱਖਣ ਰੱਖਤਾ ਤੇ ਨਾਲ ਰੱਖਤਾ ਪਰੌਂਠਾ। ਤੇ ਬਸ ਹੁਣ ਇਹ ਆਪਦੇ ਕੰਮ ਲੱਗ ਜਾਣਗੇ ਖਾ ਕੇ ਪਰੌਂਠੇ, ਤੇ ਮੈਂ ਆਪਦੇ ਕੰਮ ਲੱਗ ਜੂੰ। ਬਸ ਬੱਚੇ ਉਡੀਕਦੀ ਆਂ ਇੱਕ ਵਾਰੀ। ਆਹ ਲਓ ਜੀ, ਸਾਰਾ ਕੁਛ ਹੋ ਗਿਆ ਤਿਆਰ ਤੇ ਸਾਰਾ ਕੁਛ ਮੈਂ ਟੇਬਲ ਤੇ ਰੱਖੀ ਰੱਖਦੀ ਹਾਂ, ਲਟਰ ਪਟਰ ਮੈਂ ਕਹਿੰਦੀ ਹਾਂ ਸਾਰਾ ਕੁਛ ਕਰਕੇ ਇਕੱਠਾ, ਤੇ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ ਵਿੱਚ ਚੱਲਦੀ ਵੀਡੀਓ ਦੇ। ਲਓ ਜੀ, ਹੁਣ ਇਹ ਬਸ ਮੱਖਣ ਦੀਆਂ ਟਿੱਕੀਆਂ ਚੱਕੀਆਂ ਤੇ ਆਪਦਾ ਪਰੌਂਠਾ ਖਾਣਗੇ, ਤੇ ਮੈਂ ਭਾਈ ਦੂਜੇ ਪਰੌਂਠਿਆਂ ਨੂੰ ਹੋ ਜੂੰਗੀ। ਤੇ ਆਹ ਪਈ ਆ ਲੱਸੀ, ਤੇ ਆਹ ਪਿਆ ਆਪਣੇ ਛਾਬਾ, ਤੇ ਆਹ ਪਿਆ ਮੇਰੇ ਮਤਲਬ ਆਹ ਚਟਣੀਆਂ ਵਗੈਰਾ ਤੇ ਅਚਾਰ ਵਗੈਰਾ, ਤੇ ਆਹ ਪਿਆ ਮੇਰਾ ਛਾਬਾ। ਚਲੋ ਠੀਕ ਹੈ ਜੀ, ਬਾਏ ਬਾਏ।